ਸੰਤ ਕਿਵੇਂ ਜ਼ਿੰਦਗੀ ਬਦਲ ਦਿੰਦੇ ਹਨ? ਇੱਕ ਵਾਰ ਬਰਸਾਤ ਦੇ ਮੌਸਮ ਵਿੱਚ ਕੁਝ ਸਾਧੂ ਮਹਾਤਮਾ ਅਚਾਨਕ ਕਬੀਰ ਸਾਹਿਬ ਦੇ ਘਰ ਆ ਗਏ। ਮੀਂਹ ਕਾਰਨ ਕਬੀਰ ਸਾਹਿਬ ਬਾਜ਼ਾਰ ਵਿੱਚ ਕੱਪੜਾ ਨਹੀਂ ਸਨ ਵੇਚ ਸਕੇ ਅਤੇ ਘਰ ਵਿੱਚ ਮਹਿਮਾਨਾਂ ਦੇ ਲਈ ਖਾਣੇ ਦਾ ਪੂਰਾ ਪ੍ਰਬੰਧ ਨਹੀਂ ਸੀ। ਉਹਨਾਂ ਨੇ ਆਪਣੀ ਪਤਨੀ ਲੋਈ ਤੋਂ ਪੁੱਛਿਆ, "ਕੀ ਕੋਈ ਦੁਕਾਨਦਾਰ ਸਾਨੂੰ ਰਸਦ ਉਧਾਰ ਦੇ ਦੇਵੇਗਾ? ਅਸੀਂ ਬਾਅਦ ਵਿੱਚ ਕੱਪੜਾ ਵੇਚ ਕੇ ਉਧਾਰ ਲਾਹ ਦਿਆਂਗੇ।" ਪਰ ਇੱਕ ਫ਼ਕੀਰ ਨੂੰ, ਜਿਸ ਦੀ ਕੋਈ ਪੱਕੀ ਆਮਦਨ ਨਹੀਂ ਸੀ, ਉਧਾਰ ਕੌਣ ਦੇਵੇ? ਲੋਈ ਕੁਝ ਦੁਕਾਨਦਾਰਾਂ ਦੀਆਂ ਦੁਕਾਨਾਂ 'ਤੇ ਗਈ, ਪਰ ਹਰ ਕੋਈ ਨਕਦ ਪੈਸੇ ਮੰਗਦਾ ਸੀ। ਅੰਤ ਨੂੰ ਇੱਕ ਦੁਕਾਨਦਾਰ ਉਧਾਰ ਦੇਣ ਲਈ ਤਿਆਰ ਹੋ ਗਿਆ, ਪਰ ਉਹਨੇ ਇਹ ਸ਼ਰਤ ਲਾ ਦਿੱਤੀ ਕਿ ਉਹ ਇੱਕ ਰਾਤ ਉਹਦੇ ਨਾਲ ਗੁਜ਼ਾਰੇ। ਇਹ ਨੀਚਤਾ ਭਰੀ ਸ਼ਰਤ ਉਹਨੂੰ ਬੁਰੀ ਤਾਂ ਬਹੁਤ ਲੱਗੀ, ਪਰ ਉਹ ਚੁੱਪ ਰਹੀ। ਜਿੰਨੀ ਰਸਦ ਉਹਨੂੰ ਚਾਹੀਦੀ ਸੀ, ਦੁਕਾਨਦਾਰ ਨੇ ਦੇ ਦਿੱਤੀ। ਲੋਈ ਨੇ ਛੇਤੀ ਨਾਲ ਘਰ ਆ ਕੇ ਖਾਣਾ ਪਕਾਇਆ ਅਤੇ ਦੁਕਾਨਦਾਰ ਨਾਲ ਹੋਈ ਸਾਰੀ ਗੱਲ ਕਬੀਰ ਸਾਹਿਬ ਨੂੰ ਦੱਸ ਦਿੱਤੀ। ਰਾਤ ਹੋਈ ਤਾਂ ਕਬੀਰ ਸਾਹਿਬ ਨੇ ਲੋਈ ਨੂੰ ਕਿਹਾ ਕਿ ਉਸ ਦੁਕਾਨਦਾਰ ਦਾ ਕਰਜ਼ਾ ਲਾਹੁਣ ਦਾ ਵਕਤ ਆ ਗਿਆ ਹੈ। ਨਾਲ ਹੀ ਲੋਈ ਨੂੰ ਦਿਲਾਸਾ ਦਿੱਤਾ ਕਿ ਚਿੰਤਾ ਦੀ ਲੋੜ ਨਹੀਂ, ਮਾਲਕ ਸਭ ਭਲੀ ਕਰੇਗਾ। ਜਦ ਲੋਈ ਤਿਆਰ ਹੋ ਗਈ ਤਾਂ ਕਬੀਰ ਸਾਹਿਬ ਕਹਿਣ ਲੱਗੇ, "ਮੀਂਹ ਪੈ ਰਿਹਾ ਹੈ, ਗਲੀ ਚਿੱਕੜ ਨਾਲ ਭਰੀ ਪਈ ਹੈ, ਤੂੰ ਕੰਬਲ ਉੱਪਰ ਲੈ ਲੈ, ਮੈਂ ਤੈਨੂੰ ਕੰਧਾੜੇ ਚੁੱਕ ਕੇ ਲੈ ਜਾਂਦਾ ਹਾਂ।" ਛੇਤੀ ਹੀ ਦੋਵੇਂ ਬਾਣੀਏ ਦੇ ਘਰ ਪੁੱਜ ਗਏ। ਲੋਈ ਅੰਦਰ ਚਲੀ ਗਈ ਅਤੇ ਕਬੀਰ ਸਾਹਿਬ ਬੂਹੇ ਦੇ ਬਾਹਰ ਉਹਦੀ ਇੰਤਜ਼ਾਰ ਕਰਨ ਲੱਗ ਪਏ। ਦੁਕਾਨਦਾਰ ਲੋਈ ਨੂੰ ਦੇਖ ਕੇ ਬਹੁਤ ਖੁਸ਼ ਹੋਇਆ, ਪਰ ਉਹਨੂੰ ਇਹ ਦੇਖ ਕੇ ਹੈਰਾਨੀ ਹੋਈ ਕਿ ਬਾਰਿਸ਼ ਹੋਣ ਦੇ ਬਾਵਜੂਦ ਲੋਈ ਦੇ ਨਾ ਕੱਪੜੇ ਗਿੱਲੇ ਹਨ ਅਤੇ ਨਾ ਹੀ ਪੈਰਾਂ ਉੱਤੇ ਚਿੱਕੜ ਲੱਗਾ ਹੈ। ਉਹਨੇ ਪੁੱਛਿਆ, "ਕੀ ਗੱਲ ਹੈ, ਤੂੰ ਚਿੱਕੜ ਨਾਲ ਭਰੀ ਗਲੀ ਵਿੱਚੋਂ ਆਈ ਹੈਂ, ਪਰ ਤੇਰੀਆਂ ਜੁੱਤੀਆਂ ਉੱਤੇ ਚਿੱਕੜ ਦੀ ਇੱਕ ਛਿੱਟ ਵੀ ਨਹੀਂ ਹੈ?" ਲੋਈ ਨੇ ਜਵਾਬ ਦਿੱਤਾ, "ਇਸ ਵਿੱਚ ਹੈਰਾਨੀ ਵਾਲੀ ਕੋਈ ਗੱਲ ਨਹੀਂ। ਮੇਰਾ ਪਤੀ ਮੇਰੇ ਉੱਤੇ ਕੰਬਲ ਪਵਾ ਕੇ ਮੈਨੂੰ ਆਪਣੇ ਮੋਢਿਆਂ ਉੱਤੇ ਚੁੱਕ ਕੇ ਇੱਥੇ ਲਿਆਇਆ ਹੈ।" ਇਹ ਸੁਣ ਕੇ ਦੁਕਾਨਦਾਰ ਦੰਗ ਰਹਿ ਗਿਆ। ਲੋਈ ਦਾ ਨਿਰਮਲ, ਪਾਪ ਰਹਿਤ ਚਿਹਰਾ ਦੇਖ ਕੇ ਉਹਦੇ ਮਨ ਉੱਤੇ ਡੂੰਘਾ ਪ੍ਰਭਾਵ ਪਿਆ ਤਾਂ ਉਹ ਬੇਵਿਸ਼ਵਾਸੀ ਜਿਹੀ ਨਜ਼ਰ ਨਾਲ ਉਹਦੇ ਵੱਲ ਦੇਖਦਾ ਰਿਹਾ। ਜਦ ਲੋਈ ਨੇ ਦੱਸਿਆ ਕਿ ਮੇਰਾ ਪਤੀ ਕਬੀਰ ਸਾਹਿਬ ਮੈਨੂੰ ਵਾਪਸ ਲਿਜਾਣ ਲਈ ਬਾਹਰ ਮੇਰੀ ਉਡੀਕ ਕਰ ਰਿਹਾ ਹੈ, ਤਾਂ ਬਾਣੀਆ ਆਪਣੀ ਨੀਚਤਾ ਅਤੇ ਕਬੀਰ ਸਾਹਿਬ ਦੀ ਮਹਾਨਤਾ ਦੇਖ ਕੇ ਸ਼ਰਮ ਨਾਲ ਪਾਣੀ-ਪਾਣੀ ਹੋ ਗਿਆ। ਉਹਨੇ ਲੋਈ ਅਤੇ ਕਬੀਰ ਸਾਹਿਬ ਦੋਹਾਂ ਅੱਗੇ ਗੋਡੇ ਟੇਕ ਕੇ ਖਿਮਾ ਦੀ ਜਾਚਨਾ ਕੀਤੀ।
"ਉੱਠੋ ਮੇਰੇ ਭਾਈ," ਕਬੀਰ ਸਾਹਿਬ ਬੋਲੇ, "ਲੱਖਾਂ ਵਿੱਚੋਂ ਸ਼ਾਇਦ ਹੀ ਕੋਈ ਇੱਕ-ਅੱਧਾ ਜੀਵ ਹੋਵੇਗਾ ਜੋ ਕਦੇ ਕੁਰਾਹੇ ਨਾ ਪਿਆ ਹੋਵੇ।" ਕਬੀਰ ਅਤੇ ਲੋਈ ਘਰ ਪਰਤ ਆਏ। ਦੁਕਾਨਦਾਰ ਦੇਰ ਰਾਤ ਤੱਕ ਬੀਤੀ ਘਟਨਾ ਬਾਰੇ ਸੋਚਦਾ ਰਿਹਾ। ਅੰਤ ਨੂੰ ਇਸ ਨਤੀਜੇ ਉੱਤੇ ਪਹੁੰਚਿਆ ਕਿ ਸੰਸਾਰ ਵਿੱਚ ਸਿਰਫ਼ ਪਰਮਾਰਥ ਦਾ ਰਾਹ ਹੀ ਸੱਚਾ ਰਾਹ ਹੈ। ਸਵੇਰੇ ਉਹ ਕਬੀਰ ਸਾਹਿਬ ਨੂੰ ਲੱਭਦਾ ਹੋਇਆ ਉਹਨਾਂ ਦੇ ਘਰ ਜਾ ਪਹੁੰਚਿਆ ਅਤੇ ਹੌਲੀ-ਹੌਲੀ ਉਹਨਾਂ ਦੇ ਪ੍ਰੇਮੀ ਸੇਵਕਾਂ ਵਿੱਚ ਗਿਣਿਆ ਜਾਣ ਲੱਗ ਪਿਆ। ਭੁੱਲੇ-ਭਟਕੇ ਜੀਵਾਂ ਨੂੰ ਸਹੀ ਰਾਹ ਉੱਤੇ ਲਿਆਉਣ ਲਈ ਸੰਤਾਂ ਦੇ ਆਪਣੇ ਹੀ ਢੰਗ ਹੁੰਦੇ ਹਨ।